ਤੇ ਤੁਸੀਂ ਵੀ ਸਾਡੇ ਨਾਲ ਹੀ ਵਗ ਚੱਲੋ, ਅਸੀਂ ਤਾਂ ਕਹਿੰਦੇ ਆ।
ਨਹੀਂ ਭੈਣ ਜੀ, ਫਿਰ ਹੁਣ ਤੁਹਾਨੂੰ ਪਤਾ ਇੱਥੇ ਵੀ ਕਾਰੋਬਾਰ ਹੈ, ਮੇਰਾ ਜਾ ਕੇ ਥੋੜਾ ਸਰੂਗਾ ਤੁਹਾਡੇ ਨਾਲ, ਹਨਾ?
ਆਓ ਚਲੋ, ਲੱਗਦਾ ਫਿਰ ਉਹ ਵੀ ਮਾੜਾ।
ਹਾਂ, ਇਹ ਵੀ ਨਹੀਂ ਲੱਗਦਾ।
ਵੀ ਚੱਲ ਵਿੱਚ ਦੀ ਇੱਕ ਦੋ ਦਿਨ ਉੱਥੇ ਰਿਹਾ ਏ। ਠੀਕ ਹੈ, ਜਿੱਦਾਂ ਛੁੱਟੀਆਂ ਹੋਣਗੀਆਂ ਬੇਸ਼ੱਕ ਲਿਆਏ ਆਪਦਾ ਦੋ ਦਿਨ, ਅਸੀਂ ਉਹ ਤੇ ਕੋਈ ਇਤਰਾਜ਼ ਨਹੀਂ।
ਮਿਲਿਆ ਜਵਾਕਾਂ ਨੂੰ ਜਾ ਕੇ।
ਚਲੋ ਉਹ ਤਾਂ ਵੀਰ ਜੀ ਕੋਈ ਨਾ, ਤੁਸੀਂ ਦੇਖ ਲਓ ਜਿਵੇਂ ਤੁਹਾਡਾ ਹਨਾ, ਮੈਂ ਤੁਹਾਨੂੰ ਵੀ ਨਹੀਂ ਰੋਕ ਸਕਦੀ, ਤੁਹਾਡੇ ਵੀ ਦੋਹਤਾ ਦੋਹਤੀ ਨੇ, ਹੱਕ ਹੈ ਤੁਹਾਡਾ ਹਨਾ।
ਹੱਕ ਹੈ। ਇਹਨਾਂ ਦੇ ਵੀ
ਵੀ ਮੇਰਾ ਪੂਰਾ ਮੇਰਾ ਵੀ ਦਾਦਾ ਦਾਦੀ ਦਾ ਕਿਤੇ ਜ਼ਿਆਦਾ ਤਾਂ ਨਹੀਂ ਹੁੰਦਾ, ਹੁਣ ਤਾਂ ਤੁਹਾਡਾ ਵੀ ਵਿੱਚ ਹੀ ਹੈ।
ਭੈਣੇ ਰਲ ਮਿਲ ਕੇ ਹੀ ਪਾਲੇ ਜਾਣਗੇ।
ਹਾਂ।
ਆਹੋ, ਆਪਾਂ ਕਿਹੜਾ ਕੋਈ ਐਂ ਵੀ ਰਿਸ਼ਤੇਦਾਰੀ ਤੋੜ ਰਹੇ ਹਾਂ ਜਾਂ ਅਸੀਂ ਕੋਈ ਲਿਖ ਕੇ ਲੈ ਰਹੇ ਹਾਂ। ਹੱਕ ਤਾਂ ਤੁਹਾਡੇ ਹੀ ਰਹਿਣਾ ਇਹਨਾਂ ਤੇ, ਦੇਖੋ ਜੀ, ਅਸੀਂ ਤਾਂ ਪਾਲ ਲਾਂਗੇ ਬਸ।
ਐ ਤਾਂ ਹੁਣ ਇਹਦੇ ਤਾਂ ਚਲੋ ਕੋਈ ਨਾ ਵੀਰ ਜੀ, ਮੈਂ ਤਾਂ
ਦੋ ਜਣੀਆਂ ਨੇ।
ਹਾਂ ਜੀ।
ਮਾਮੀ ਇਹਨਾਂ ਬਥੇਰਾ ਕਰਦੀ ਹੈ।
ਤੀਆ ਮੈਂ ਵੀ ਹਾਂ।
ਬਥੇਰਾ ਕਰਦੇ ਨੇ ਤਿੰਨ ਜਣੇ ਹੋ ਗਏ।
ਹੁਣ ਜਵਾਕਾਂ ਕੰਨੀ ਦੇਖ ਕੇ ਤਰਸ ਆਉਂਦਾ।
ਬਸ ਇਹੀ ਆ ਥੋੜਾ ਜਿਹਾ, ਫਿਰ ਮੈਨੂੰ ਐ ਹੁੰਦਾ ਵੀ ਮੇਰੇ ਘਰੋਂ ਜਮੀ ਉੱਜੜ ਗਈ ਹੈ ਹਨਾ, ਵੀ ਜਵਾਕ ਵਗ ਗਏ, ਫਿਰ ਮੈਨੂੰ ਐ ਲੱਗਦਾ ਵੀ ਮੇਰੇ ਘਰ ਜਮੀ ਉੱਜੜ ਜੂ।
ਹਾਂਜੀ, ਉਹ ਤਾਂ ਗੱਲ ਹੈਗੀ ਆ, ਬੱਚਾ ਮੇਰੇ ਤਾਂ ਫਿਰ ਜਮੀ ਘਰ ਸੁੰਨਾ।
ਔਖਾ, ਹਾਂ।
ਚਲੋ ਭੈਣ ਜੀ, ਹੁਣ ਇਹ ਕਿਹੜਾ ਕਿਸੇ ਦੇ ਸਹਾਰੇ ਸੀਗਾ ਹੈ, ਰੱਬ ਦੀ ਕਰੀਆਂ ਨੇ ਤਾਂ।
ਉਹ ਤਾਂ ਕਿਸੇ ਬੰਨੇ ਲਾਉਣਾ ਪੈਣਾ।
ਰੱਬ ਨੇ ਵਕਤ ਪਾਇਆ ਤਾਂ ਹੁਣ।
ਤਾਂ ਹੀ ਤਾਂ ਕਹਿੰਦੀ ਆ, ਆਪਾਂ ਨੇ ਰਲ ਮਿਲ ਕੇ ਹੁਣ ਇਹ ਤਾਂ ਟਾਈਮ ਕੱਢਣਾ ਹੀ ਪੈਣਾ ਹੈਗਾ।
ਜ਼ਿੰਦਗੀ ਥੋੜੀ ਖਰਾਬ ਕਰਨੀ।
ਯਾਰ ਰਾਜੂ ਐਂ ਕਰ, ਆਪਣੇ ਜਿਹੜੇ ਤੇਰੇ ਤਾਏ ਦਾ ਮੁੰਡਾ ਨਹੀਂ ਹੈਗਾ ਆਪਣੇ ਬੰਦਾ, ਉਹਨੂੰ ਬੁਲਾ ਕੇ ਲਿਆ ਬਲਜਿੰਦਰ ਨੂੰ। ਫਿਰ ਦੇਖ ਲਓ ਨਾ ਰਾਏ ਕਰ ਲੈਣੀ ਭੈਣ ਜੀ, ਫਿਰ ਇਹੀ ਕਰ ਸਕਦੀ ਹਨਾ।
ਆਹੋ ਇਹ ਤਾਂ।
ਹਾਂ, ਮੈਂ ਤਾਂ ਹੁਣ ਇੰਨੀ ਕਰ ਸਕਦੀ ਹਾਂ, ਹੁਣ ਤੁਹਾਨੂੰ ਵੀ ਪਤਾ ਹੀ ਹੈ ਮੇਰੀ ਕੀ ਹਾਲਤ ਹੈ ਹਨਾ।
ਹੋਰ ਜੀ, ਟੈਨਸ਼ਨ ਚ ਰਹਿੰਦੇ ਹੋ ਤੁਸੀਂ ਵੀ।
ਹੁਣ ਤੁਹਾਨੂੰ ਸਾਰੇ ਜਾਣੇ ਕਰ ਡੰਗਰਾਂ ਕੰਨੀ ਭੱਜ ਲਾ, ਕਦੇ ਇੱਧਰ ਵਰ ਲਾ, ਕੰਮ ਧੰਦਾ ਮੁੱਕਦਾ ਹੀ ਨਹੀਂ ਹਨਾ।
ਆ ਡੰਗਰ ਪਸ਼ੂ ਭੈਣ ਜੀ ਹੁਣ ਤੁਸੀਂ ਵੇਚੋ, ਕਿਉਂ ਮੱਥਾ ਮਾਰਦੇ ਹੋ? ਮੁੱਲ ਦੁੱਧ ਮੁੱਲ ਉਹ ਨਹੀਂ ਹੁੰਦਾ ਤੁਹਾਨੂੰ, ਮੁੱਕਦਾ ਨਹੀਂ। ਸਤਿ ਸ਼੍ਰੀ ਅਕਾਲ।
ਲੈ ਲੈ ਕੁਰਸੀ ਉਹ।
ਮੈਂ ਤਾਂ ਆਪ ਕਿਹਾ ਸੀ ਭੈਣ ਨੂੰ, ਮੈਂ ਕਿਹਾ ਡੰਗਰ ਘਟਾ।
ਹੋਰ ਭੈਣ ਜੀ, ਕਿਉਂ ਡੰਗਰਾਂ ਨਾਲ ਡੰਗਰ ਹੋਈ ਜਾਂਦੇ ਹੋ? ਆ ਡੰਗਰ ਪਸ਼ੂਆਂ ਨੂੰ ਪਰਾਂ ਵੇਚੋ, ਕੱਲੀ ਜਣੀ ਹੋ, ਕਿਲੋ ਦੁੱਧ ਤੁਹਾਨੂੰ ਮੁੱਕਦਾ ਨਹੀਂ ਹੈਗਾ।
ਮੈਂ ਤਾਂ ਆਪ ਭੈਣੇ ਇਹੀ ਕਿਹਾ ਸੀ ਇਹਨਾਂ ਨੂੰ, ਮੈਂ ਵੀ ਡੰਗਰਾਂ ਦਾ ਸਾਨੂੰ ਕੱਲਿਆਂ ਨੂੰ ਹੁਣ ਔਖਾ ਬਣਦਾ।
ਹੋਰ।
ਮੈਂ ਤਾਂ ਆਪ ਪਰੇ ਡੰਗਰਾਂ ਦਾ ਖਹਿੜਾ ਛੱਡਿਆ, 2 ਕਿਲੋ ਦੁੱਧ ਨਹੀਂ ਸਾਰੀ ਦਿਹਾੜੀ ਕਦੇ ਡਾਕਟਰ ਨੂੰ ਬੁਲਾ ਲਾ। ਸਤਿ ਸ਼੍ਰੀ ਅਕਾਲ।
ਐ ਵੀਰ ਜੀ, ਬਸ ਦਾ ਤਾਂ ਕੁਛ ਨਹੀਂ ਡੰਗਰਾਂ ਚ, ਹੁਣ ਆਪਾਂ ਵੀ ਦੇਖ ਲੈ ਸਾਰੀ ਦਿਹਾੜੀ ਹੁਣ ਮੈਂ ਫਿਰਦੀ ਆ।
ਪੱਠੇ ਵਢਾਉਣੀਆਂ ਕਿਸੇ ਤੋਂ, ਲੱਲਾ ਭੱਬਾ ਕਰਾਉਣੀਆਂ, ਉਹਨੇ ਤੇ ਤੈਨੂੰ ਦੁੱਧ।
ਹੋਰ ਕੁਛ ਨਹੀਂ ਭੈਣ ਜੀ, ਵੈਸੇ ਇਹਨਾਂ ਨਾਲ ਆਪਾਂ ਕਿੱਤੇ ਵਿਹਲੇ ਲੱਗੇ ਰਹਿੰਦੇ ਆ।
ਬਣਦਾ ਵੀ ਨਹੀਂ ਇਹਨਾਂ ਤੋਂ।
ਹਾਂ, ਇਹਨਾਂ ਤੋਂ ਬਿਨਾਂ।
ਕੱਲਿਆਂ ਤੋਂ। ਅੱਗੇ ਚੱਲ ਜੱਸੀ ਕਰੀ ਜਾਂਦੀ ਸੀ, ਜੀਤਾ ਕਰੀ ਜਾਂਦਾ ਸੀ।
ਜਾਂ ਤਾਂ ਸਰੀਰ ਸਾਥ ਦਿੰਦਾ ਹੋਵੇ ਫਿਰ ਤਾਂ।
ਤਾਂ ਹੀ ਤਾਂ ਕਹਿੰਨੀ ਆ, ਆਹ ਦੇਖ ਲੈ ਘਰ ਆ ਕੇ ਸੁੰਨਾ ਸੁੰਨਾ ਹੋ ਗਿਆ ਉਹਨਾਂ ਤੋਂ ਬਿਨਾਂ ਤਾਂ, ਹੈ ਕਿ ਬੰਦਿਆਂ ਨਾਲ ਹੀ ਧੰਦੇ ਆ।
ਮੈਂ ਕਹਿੰਦੀ ਕਿੰਨੀ ਰੌਣਕ ਹੁੰਦੀ ਸੀ।
ਹੋਰ ਮੈਂ ਤਾਈ ਨੂੰ ਆਪ ਕਹਿਣਾ ਵੀ ਡੰਗਰ ਵੇਚ, ਤੂੰ ਸਾਡੇ ਕੋਲ ਦੁੱਧ ਲੈ ਲਿਆ ਕਰੋ।
ਹੋਰ।
ਠੀਕ ਨੀ?
ਅਸੀਂ ਵੀ ਆਹੀ ਸਲਾਹ ਦਿੰਨੇ ਆ ਵੀਰ।
ਇਹ ਕਹਿੰਦੇ ਮੈਂ ਹੱਥ ਪਰ ਚੱਲਦੇ ਰਹਿੰਦੇ ਨੇ, ਚੱਲ ਫਿਰ ਮਾੜਾ ਮੋਟਾ ਕਰੀ ਜਾਂਦੇ ਆ।
ਸਹੀ ਗੱਲ ਹੈ ਵੀਰ ਜੀ, ਹੁਣ ਤੁਸੀਂ ਐਂ ਦੇਖ ਲਓ, ਮੰਮੀ ਘਰੇ ਕੰਮ ਨਹੀਂ ਕਰਦੇ ਹੈਗੇ, ਫਿਰ ਕਹਿੰਦੇ ਮੇਰੇ ਗੋਡੇ ਦੁਖਦੇ ਆ, ਕਦੇ ਕੀ ਦੁਖਦੇ ਆ, ਹਨਾ? ਜੇ ਬੰਦਾ ਹੱਡ ਪੈਰ ਚਲਾਈ ਜਾਵੇ ਨਾ, ਫੇਰ ਹੀ ਚੱਲਦੇ ਰਹਿੰਦੇ ਨੇ, ਕੰਮ ਧੰਦੇ ਨੂੰ ਹੱਥ ਲਾਵੇ।
ਚੱਲ ਪੁੱਤ, ਫਿਰ ਐਂ ਕਰੂੰ ਮੈਂ, ਬਾਕੀ ਕੁਛ ਵੇਚ ਦੂੰਗੀ, ਇੱਕ ਅੱਧੀ ਰੱਖ ਲੂੰਗੀ, ਚੱਲ ਹਨਾ।
ਸਹੀ ਗੱਲ ਹੈ ਜੀ।
ਫਿਰ ਹੁਣ ਤੁਸੀਂ ਜਵਾਕਾਂ ਨੂੰ ਵੀ ਲਿਜਾਣ ਨੂੰ ਕਹਿੰਦੇ ਹੋ, ਫਿਰ ਮੈਂ ਜਮੀ ਡੰਡਿਆਂ ਵਾਂਗੂ ਝਾਕੀ ਜਾਊਂ, ਹਨਾ।
ਕੋਈ ਨਾ ਜੀ, ਤੁਸੀਂ ਜਦੋਂ ਮਰਜ਼ੀ ਆ ਕੇ ਉਹਨਾਂ ਨੂੰ ਮਿਲ ਜਾਓ, ਉਹਨਾਂ ਨੂੰ ਲੈ ਆਇਓ ਜੇ ਤੁਹਾਨੂੰ ਨਹੀਂ ਜੀ ਲੱਗਦਾ।
ਚਲੋ ਬਹੁਤ ਵਧੀਆ ਇਹ ਤਾਂ ਗੱਲ ਤੁਹਾਡੀ ਵੀ ਜਵਾਕਾਂ ਲੈ ਜਾਓਗੇ।
ਵਧੀਆ ਸਕੂਲ 'ਚ ਪੜ੍ਹ ਲੈਣਗੇ, ਦੋ ਜਣੇ ਸਾਂਭਣ ਵਾਲੀਆਂ ਨੇ।
ਹੁਣ ਤਾਈ ਨੂੰ ਵੀ ਔਖਾ ਵਿਚਾਰੀ ਨੂੰ ਕੱਲੀ ਨੂੰ।
ਤਾਂ ਹੀ ਅਸੀਂ ਵੀ ਇਹੀ ਸੋਚ ਕੇ ਆਏ ਹਾਂ ਵੀ ਸਿਆਣੀ ਬਿਆਣੀ ਹੈਗੀ ਆ, ਉਹ ਤੋਂ ਤੜਕੇ ਸਾਜਰੇ ਪਹਿਲਾਂ ਸਕੂਲ ਨੂੰ ਭੇਜਦੀ ਹੈ, ਫਿਰ ਦੇ ਸਾਰੀ ਦਿਹਾੜੀ ਦੇਖੀ ਜਾਂਦੀ ਹੈ ਵੀ ਕਾਹਦਾ ਇਹ, ਕਾਹਦਾ ਇਹ।
ਉਹ ਤਾਂ ਬਹੁਤ ਵਧੀਆ ਕਰਿਆ।
ਅਸੀਂ ਐਂ ਕਿਹਾ ਜਦ ਮਰਜ਼ੀ ਭਾਈ ਆ ਗਏ, ਜਿੱਦੇ ਛੁੱਟੀਆਂ ਹੋਣਗੀਆਂ ਇੱਕ ਅੱਧੀ ਦਿਹਾੜੀ ਛੱਡ ਜਿਆ ਕਰਾਂਗੇ ਬੱਚਿਆਂ ਨੂੰ, ਫਿਰ ਲੈ ਜਿਆ ਕਰਾਂਗੇ।
ਠੀਕ ਹੈ ਜੀ।
ਹਾਂ।
ਜੇ ਵੀਰੇ ਸਾਡਾ ਜਮਾਈ ਵੀ ਹੁੰਦਾ, ਚੱਲ ਤਾਂ ਵੀ ਕੋਈ ਸਾਨੂੰ ਉਹ ਨਹੀਂ ਸੀਗਾ ਵੀ ਚੱਲ ਪਿਓ ਬੈਠਾ ਸਿਰ ਤੇ, ਹੁਣ ਮਾਂ ਨਹੀਂ ਪਿਓ ਨਹੀਂ ਹੈ। ਭੈਣ ਜੀ ਨੂੰ ਮੈਂ ਤਾਂ ਕਿਹਾ, ਮਹਾਂ ਵੀਰ ਕਰੋ ਗੌਰ, ਐ ਹੱਥ ਤੇ ਹੱਥ ਧਰ ਕੇ ਬੈਠੇ ਕਿੱਥੋਂ ਸਰਦਾ ਭਲਾ, ਵੀ ਇਹੋ ਜਿਹਾ ਕਿੱਥੇ ਗਿਆ, ਕੋਈ ਰਿਸ਼ਤੇਦਾਰੀ 'ਚ ਪਤਾ ਕਰ ਲਓ।
ਫਿਰ ਐ ਮੈਂ ਕਿਹਾ ਮੈਂ ਕੱਲੀ ਜਾਣੀ ਐ, ਵੀ ਕੱਲੀ ਜਾਣੀ, ਫਿਰ ਹੁਣ ਤੈਨੂੰ ਪਤਾ ਥਾਣੇ ਜਾਣਾ ਕਿੱਥੇ ਉਹ ਹਨਾ।
ਹਾਂ, ਇਹ ਤਾਂ ਹੈ।
ਹਾਂ।
ਨਾ ਰਪਟ ਤਾਂ ਯਾਰ ਲਿਖਾਓ ਫਿਰ।
ਨਾ, ਰਪਟ ਤਾਂ ਲਿਖਾ ਦਿੰਦੇ ਆ, ਕੋਈ ਗੱਲ ਨਹੀਂ ਨਾ, ਟਾਈਮ
ਚਾਹੇ ਮੈਨੂੰ, ਮੈਂ ਆ ਜਾਊਂਗਾ, ਮੈਨੂੰ ਫੋਨ ਕਰ ਲਈ, ਆਪਾਂ ਦੋ ਜਾਏ।
ਨਾ, ਕੋਈ ਗੱਲ ਨਹੀਂ, ਜਾਣਾ।
ਕੋਈ ਕਈ ਵਾਰੀ ਦਿਮਾਗ ਦਮੂਗ ਤੇ ਬੰਦੇ ਤੇ ਲੋਡ ਪੈ ਜਾਂਦਾ ਹੈਗਾ, ਦਵਾਈ ਬੂਟੀ ਦਵਾ ਦਾਂਗੇ, ਜੇ ਕਿਤੇ ਅੱਗੇ ਦਾਖਲ ਦੂਖਲ ਕਰਨਾ ਪਿਆ ਭਾਈ, ਅਸੀਂ ਜਿੰਨਾ ਵੀ ਬਾਹ ਤਾਂ ਲੱਗੀ ਸਾਡੇ ਤੋਂ ਅਸੀਂ ਪੂਰੀ ਲਾਵਾਂਗੇ।
ਦਿਮਾਗ ਤੇ ਤਾਂ ਉਹਦੇ ਲੋੜ ਹੀ ਸੀਗੀ ਆ, ਜਿੱਦਣ ਤੋਂ ਪਹਿਲਾਂ ਆਈ ਸੀ, ਇਕੱਠਾ ਜਮਾਂ ਹੀ ਬੈਠਾ ਰਿਹਾ ਜੀ। ਟੈਨਸ਼ਨ ਤਾਂ ਬਹੁਤ ਕਰੀ ਵੀ ਆ।
ਹੁੰਦੀ ਹੈ ਭਾਈ, ਇਹਨਾਂ ਦਾ ਤਾਂ ਦੋਏ ਜੀਆਂ ਦਾ ਕਦੇ ਫਰਕ ਹੀ ਨਹੀਂ ਪਿਆ ਤੀਗਾ।
ਬਹੁਤ
ਹੈਂ?
ਬਾਕੀ ਭਾਜੀ ਦਾ ਸੁਭਾਅ ਵੀ ਬਹੁਤ ਵਧੀਆ, ਹਾਲੇ ਦੀਦੀ ਤਾਂ ਮਾੜਾ ਮੋਟਾ ਗੁੱਸਾ ਕਰ ਵੀ ਜਾਂਦੀ ਸੀਗੀ, ਉਹਨਾਂ ਤਾਂ ਵੀਰ ਜੀ ਦਾ ਸੁਭਾਅ ਵਧੀਆ ਸੀ।
ਨਹੀਂ, ਗੁੱਸੇ ਤਾਂ ਸਾਡੇ ਤਾਂ ਜਿਵੇਂ ਕਹਿੰਦਾ ਘਰ ਨੂੰ ਨਜ਼ਰ ਜਿਹੀ ਲੱਗੀ ਹੁੰਦੀ ਐ, ਹੱਸਦਾ ਵਸਦਾ ਘਰ ਸੀ।
ਚਲੋ ਉਹ ਤਾਂ ਰੱਬ ਨੂੰ ਜੋ ਮਨਜ਼ੂਰ ਉਹੀ ਹੋਣਾ।
ਮੈਂ ਕਰਦੀ ਸੀ ਵੀ ਫਿਰ ਹੁਣ ਕਰੀਏ ਕੀ? ਮੈਂ ਤਾਂ ਚੰਗੀ ਭਲੀ ਇੱਥੋਂ ਘਰ ਨੂੰ ਭੇਜੀ ਐ ਵੀ ਬਸ ਤੂੰ ਡੰਗਰਾਂ ਦਾ ਕਰੀਂ। ਹੁਣ ਉੱਥੇ ਜਾ ਕੇ ਚੱਕਰ ਆ ਗਏ, ਹੁਣ ਇਹ ਕਿਹੜਾ ਪਾਣੀ ਵਿੱਚ ਲੜਿਆ ਕੋਈ।
ਹਾਂਜੀ, ਉਹ ਤਾਂ ਗੱਲ ਸਹੀ।
ਸਰੀਰਾਂ ਦਾ ਕੁਛ ਨਹੀਂ ਪਤਾ ਲੱਗਦਾ।
ਅੱਜ ਕੱਲ੍ਹ ਬਿਮਾਰੀਆਂ ਦਾ ਕੋਈ ਪਤਾ ਨਹੀਂ।
ਹੁਣ ਸੋ ਤਾਂ ਬਾਹ ਵੀ ਬਥੇਰੀ ਲਾਤੀ, ਬਥੇਰਾ ਇਲਾਜ ਕਰਾ ਲਿਆ। ਇਹ ਜਵਾਕ ਹਜੇ ਵਿਚਾਰੇ ਹੁਣ ਥਾਈ ਮੈਨੂੰ ਕਹਿੰਦੇ ਨਹੀਂ, ਮੈਂ ਹੁਣ ਇਹਨਾਂ ਨੂੰ ਕਿਵੇਂ ਦਿਲਾਸਾ ਦੇਵਾਂ? ਹੁਣ ਤਾਂ ਚੱਲ ਤੁਹਾਡੇ ਸਾਹਮਣੇ ਸਾਰਿਆਂ ਦੀ ਗੱਲ ਹੋ ਗਈ ਵੀ ਜਵਾਕ ਮੰਨ ਗਏ ਹਨਾ ਫਿਰ ਹੁਣ।
ਲੈ ਭੈਣ ਜੀ, ਅਸੀਂ ਕਿਹੜਾ ਤੁਹਾਨੂੰ ਕੋਈ ਦੋਸ਼ ਦਿੰਨੇ ਆ, ਹੈਂ, ਵੀ ਤੁਸੀਂ ਬਾਹ ਤਾਂ ਨਹੀਂ ਲਾਈ ਹੈ, ਤੇਰੀ ਵੀ ਨੂੰਹ ਸੀ ਜੇ ਸਾਡੀ ਧੀ ਸੀ ਉਹ।
ਨਾਲੇ ਤੁਸੀਂ ਤਾਂ ਧੀ ਓ ਬਣਾ ਕੇ ਰੱਖੀ ਸੀਗੀ।
ਘਰ ਖਰਾਬ ਹੋ ਗਿਆ
ਨਾ, ਮੈਂ ਤਾਂ ਧੀ ਬਣਾ ਕੇ ਰੱਖ ਦਿੱਤੀ ਏ।
ਚਲੋ ਕੋਈ ਨਾ ਮੰਮੀ, ਫਿਰ ਇਹਨਾਂ ਦੇ ਕੱਪੜੇ ਕੁੱਪੜੇ ਕਰ ਲੈਂਦੇ ਪੈਕ।
ਜਾਣਾ ਪੁੱਤ ਤੁਸੀਂ ਨੇ ਫਿਰ ਨਾਨੇ ਦੇ ਪਿੰਡ ਜਾਣਾ?
ਨਾ ਪੁੱਤ, ਫਿਰ ਹੁਣ ਤੁਹਾਡੇ ਦੇਖ ਲੈ ਨਾਨਾ ਜੀ ਮਸਤ ਜਾ ਪੁੱਛ ਲੈ ਪੁੱਤ, ਨਾਨਾ ਜੀ ਕੋਲ ਵਗ ਜਾ, ਤੁਹਾਨੂੰ ਬੁਲਾਉਂਦਾ।
ਨਾ ਪੁੱਤ, ਚਲੋ।
ਜਾ ਸੁਣ ਲੈ ਪੁੱਤ ਗੱਲ, ਜਾ ਤੂੰ ਵੀ ਵਗ ਜਾ ਪੁੱਤ।
ਚੱਲ ਤੁਹਾਡਾ ਜੀ ਕਰਿਆ ਕਰੂ, ਭੇਜ ਦਿਆ ਕਰਾਂਗੇ, ਠੀਕ ਹੈ? ਉੱਥੇ ਵਧੀਆ ਸਕੂਲ ਚ ਪੜ੍ਹ ਲੈਣਗੇ, ਠੀਕ ਹੈ? ਚੱਲ ਤਿਆਰ ਹੋ ਜਾਓ। ਚੱਲ ਪਾ ਇਹਨਾਂ ਦੇ ਕੱਪੜੇ
ਉੱਥੇ ਲਿਫਾਫੇ ਪਏ ਆ ਪੁੱਤ।
ਜੀ ਨਹੀਂ ਕਰਦਾ ਹੈਗਾ ਨਾਨਕੇ ਜਾਣ ਨੂੰ?
ਕੁੱਪੜੇ।
ਹੈ ਪੁੱਤ, ਜੀ ਨਹੀਂ ਕਰਦਾ ਦਾਦੀ ਨੂੰ ਛੱਡ ਕੇ ਜਾਣ ਨੂੰ ਲੱਗਦਾ ਫਿਰ ਵੀ ਜਵਾਕਾਂ।
ਜਦੋਂ ਪਿਆਰ ਹੀ ਰਹਿੰਦੀ ਤੁਹਾਡੇ ਕੋਲ ਨੇ, ਹਾਂ, ਕਦੇ ਛੁੱਟੀਆਂ 'ਚ ਜਾਣਾ ਕਦੇ ਆਉਣਾ।
ਫਿਰ ਐਂ ਆ ਭੈਣੇ, ਹੁਣ ਕੋਈ ਵੀ ਆ ਹਨਾ, ਹਾਂ, ਆਪਦਾ ਘਰ ਛੱਡਣਾ ਤਾਂ ਬਹੁਤ ਔਖਾ ਲੱਗਦਾ ਬੱਚੇ।
ਆਪਦੀ ਮਾਂ ਨਾਲ ਜਾਂਦੇ ਤੇ ਮੁੜੇ ਆਉਂਦੇ ਤੇ ਨਿਆਣੇ 2 ਦਿਨ ਲਾ ਕੇ।
ਹਾਂ
ਤਾਂ ਹੀ ਤਾਂ ਕਹਿੰਦੇ ਆ। ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਰਚ ਜਾਣਗੇ, ਉੱਥੇ ਜੀ ਲੱਗ ਜੂਗਾ, ਕਾਸੇ ਦੀ ਘਾਟ ਨਹੀਂ ਉੱਥੇ, ਹੈ ਨਾ? ਤੇ ਇਹਦੀ ਮਾਮੀ ਦਾ ਸੁਭਾਅ ਬਥੇਰਾ ਚੰਗਾ ਹੈਗਾ, ਆਪਦੇ ਜਵਾਕਾਂ ਵਾਂਗੂ ਇਹ ਰੱਖੂਗੀ ਭਾਈ।
ਇਹ ਤਾਂ ਹੈ।
ਚਲ ਠੀਕ ਆ ਪੁੱਤ। ਹਾਂ, ਉੱਥੇ ਕਹਿੰਦਾ ਲਿਫਾਫੇ 'ਚ ਪਏ ਨੇ ਕੱਪੜੇ, ਚੰਗਾ।
ਜਿਹੜਾ ਵਕਤ ਕੱਢਣਾ ਹੀ ਪੈਣਾ ਭਾਈ, ਜਿਹੜਾ ਪਾਇਆ ਰੱਬ ਨੇ।
ਤੂੰ ਵੀ ਮੁੰਨਾ ਬਦਲ ਲਈ ਫਿਰ ਕੱਪੜੇ ਹੈ, ਜਾ ਨਾ ਪੁੱਤ, ਜਾਇਆ ਚੰਗਾ। ਚੱਲ ਕੋਈ ਨਾ, ਮਿਲੇ ਆਊਂ ਤੁਹਾਨੂੰ ਹੈ, ਠੀਕ ਆ।
ਦੁਨਾ ਇਹ ਤਾਂ ਵਿਚਾਰੀ ਆਪ ਕਿਹਾ ਇਹਨੇ, ਕਹਿੰਦੀ ਮੰਮੀ ਚਲੋ ਮੈਂ ਵੀ ਤੁਹਾਡੇ ਨਾਲ ਹੀ ਚੱਲਦੀ ਆ, ਕਹਿੰਦੀ ਲੈ ਆਵਾਂਗੇ, ਛੋਟੇ ਛੋਟੇ ਜਵਾਕ ਨੇ, ਕਹਿੰਦੀ ਤਰਸ ਆਉਂਦਾ ਮੈਨੂੰ ਵੀ।
ਹੂੰ ਮੈਂ ਜਵਾਕਾਂ ਨੂੰ ਕਹਿੰਦੀ ਭੈਣ, ਜੇ ਤੁਹਾਡਾ ਜਾਣ ਨੂੰ ਜੀ ਕਰਨ ਵੀ ਲਿਆਊਂ ਤੁਹਾਨੂੰ।
ਹਾਂਜੀ, ਜਦੋਂ ਮਰਜ਼ੀ ਮਿਲ ਕੇ ਆਓ।
ਹਾਂ,
ਉਹ ਤੁਸੀਂ ਕੱਪੜੇ ਪੈਕ ਕਰ ਲਓ ਆਪਦੇ।
12 ਐਤਵਾਰ ਦੀ ਛੁੱਟੀ ਹੁੰਦੀ ਆ ਪੁੱਤ, ਮਿੰਟ ਚ ਆ ਜਾਣਾ ਇੱਧਰ।
ਮੰਮੀ, ਮੈਂ ਇਹਨਾਂ ਦੇ ਕੱਪੜੇ ਪੈਕ ਕਰਵਾ ਲੈਂਦੀ ਹਾਂ।
ਨਾ ਮੈਂ ਚਾਹ ਲੈ ਕੇ ਆਉਣੀ, ਮੈਂ ਤਾਂ ਭੁੱਲ ਗਈ।
ਨਹੀਂ ਨਹੀਂ ਭੈਣ ਜੀ, ਕੋਈ ਨਾ, ਚਾਹ ਪਾਣੀ ਅਸੀਂ ਪੀ ਕੇ ਤੁਰੇ ਸੀਗੇ, ਕਾਹਨੂੰ ਖੇਚਲਾ ਕਰਦੇ ਹੋ ਤੁਸੀਂ?
ਨਾ ਕੋਈ ਨਾ, ਨਾ ਕੋਈ ਨਾ, ਚਾਹ ਤਾਂ ਬਣਾ।
ਅੱਜ ਆਪਾਂ ਕੱਪੜੇ ਪੈਕ ਕਰ ਲਈਏ।
ਤੁਸੀਂ ਫਿਕਰ ਨਾ ਕਰਿਓ ਭੈਣ ਜੀ, ਮੇਰੀ ਨੂੰਹ ਦਾ ਸੁਭਾਅ ਬਥੇਰਾ ਚੰਗਾ ਹੈ, ਉਹ ਮਾਂ ਬਣ ਕੇ ਜਵਾਕਾਂ ਨੂੰ ਪਾਲੂਗੀ, ਮਾਮੀ ਬਣ ਕੇ ਨਹੀਂ।
ਚੱਲੀਏ ਵੀ?
ਹਾਂਜੀ।
ਹਾਂਜੀ।
ਚਲੋ ਠੀਕ ਆ ਭੈਣ ਜੀ, ਆਪਦੇ ਜਵਾਕਾਂ ਵਾਂਗ ਰੱਖਾਂਗੇ, ਬੇਫਿਕਰ ਰਹੋ।
ਹਾਂ, ਕੋਈ ਨਾ ਵੀਰ ਜੀ, ਜਿਵੇਂ
ਹਾਂ ਚਲੋ ਪੁੱਤ।
ਠੀਕ ਹੈ ਜੀ।
ਪੁੱਤ,
ਹਾਂ, ਜਦ ਵੀ ਜੀ ਕਰੂ ਫੋਨ ਕਰ ਲਿਓ, ਠੀਕ ਹੈ?
ਦਾਦੀ ਨੂੰ ਮਿਲਿਓ ਪੁੱਤ।
ਦੱਸ ਦਿਓ, ਮੈਂ ਆ ਕੇ ਲੈ ਜਾਊਂ, ਮਿਲ ਲਿਓ ਬੱਚਿਆਂ ਨੂੰ, ਲਿਆ ਕਰੂੰ।
ਦਾਦੀ ਨੂੰ ਮਿਲ ਲਓ।
ਜੀ ਲਾ ਕੇ ਰਹੋ ਪੁੱਤ, ਚੰਗਾ।
ਆ ਜਾਓ ਪੁੱਤ।
ਇੱਲਤ ਨਾ ਕਰਿਓ, ਚੰਗਾ।
ਨਹੀਂ।
ਕੋਈ ਨਾ ਭੈਣ ਜੀ, ਤੁਸੀਂ ਫਿਕਰ ਨਾ ਕਰੋ, ਸਾਨੂੰ ਬਥੇਰੇ ਪਿਆਰੇ ਆ ਇਹ।
ਨਾ ਪਿਆਰੇ ਤਾਂ ਹੈਗੇ ਨੇ ਭੈਣ ਜੀ, ਚਲੋ ਕੋਈ ਨਾ।
ਹਾਂ, ਧਿਆਨ ਰੱਖਿਓ ਆਪਦਾ ਤੇ ਫੋਨ ਫੋਨ ਕਰਦੇ ਰਹੋ, ਚੰਗਾ?
ਹਾਂ,
ਕੋਈ ਗੱਲ ਨਹੀਂ, ਮੈਂ ਮਾਂ ਬਣ ਕੇ ਰਹੂੰਗੀ ਉਹਨਾਂ ਦੀ, ਤੁਸੀਂ ਬੇਫਿਕਰ ਰਹੋ, ਜਦੋਂ ਜੀ ਕੀਤਾ ਉਦੋਂ ਮਿਲਣ ਆ ਜਾਇਆ ਕਰੋ।
ਕੋਈ ਨਾ, ਚੰਗਾ ਪੁੱਤ।
ਠੀਕ ਹੈ ਜੀ, ਚੱਲੀਏ ਮੰਮੀ।
ਹਾਂ
ਹੂੰ,
ਚਲੋ ਆ ਜਾਓ।
ਚੰਗਾ ਭੈਣ ਜੀ।
ਚੰਗਾ।
ਸ਼ਾਬਾਸ਼ ਏ ਧੀਏ ਤੇਰੇ, ਤੂੰ ਇਹ ਗੱਲ ਕਹਿ ਕੇ ਨਾ ਸੱਚੀ ਬਹੁਤ ਵੱਡਾ ਮਾਣ ਰੱਖਦਾ। ਐਂ ਤਾਂ ਮੈਂ ਜਾਣਦੀ ਹੋਈ ਹਾਂ, ਤੂੰ ਉੱਪਰਲੇ ਮਨੋਂ ਕੇ ਹੈਗਾ, ਅੰਦਰੋਂ ਤਾਂ ਤੂੰ ਖੁਸ਼ ਨਹੀਂ ਹੈਗੀ ਜਵਾਕਾਂ ਨੂੰ ਲੈ ਕੇ। ਚਲੋ ਕੋਈ ਗੱਲ ਨਹੀਂ, ਕਹਿ ਤਾਂ ਦਿੱਤਾ ਹੀ। ਚੱਲ ਠੀਕ ਹੈ ਭੈਣ ਜੀ।
ਜਵਾਕਾਂ ਬਿਨਾਂ ਜੀ ਨਹੀਂ ਲੱਗਦਾ ਹੈਗਾ, ਕੀ ਬਣਾਵਾਂ ਕੀ ਖਾਵਾਂ। ਸਾਨੂੰ ਚੱਲ ਆਹਰ ਤੀ ਜਵਾਕਾਂ ਦਾ, ਕਦੇ ਬਣਾ ਲੀਆਂ ਕਦੇ ਕੁਛ ਖਾ ਲਿਆ ਜਿਹੜਾ ਜਵਾਕਾਂ ਜੀ ਕਰਦਾ ਸੀ। ਹੁਣ ਜਮੇ ਨਹੀਂ ਜਵਾਕਾਂ ਬਿਨਾਂ ਜੀ ਕਰਦਾ ਹੈਗਾ ਖਾਣ ਪੀਣ ਨੂੰ ਵੀ ਬਸ। ਹੈਂ? ਆਹ ਕੀ ਤਾਂ ਉਹਨੇ ਦੱਸੀ। ਹੈਲੋ।
ਹੈਲੋ।
ਹਾਂ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਕਿਵੇਂ ਠੀਕ ਹੋ ਭੈਣ ਜੀ?
ਹਾਂ ਠੀਕ ਆ ਭੈਣ ਜੀ। ਹਾਂ
ਉਹ ਭੈਣ, ਮੈਂ ਨਾ ਇੱਕ ਗੱਲ ਦੱਸਣ ਦੇ ਵਾਸਤੇ ਫੋਨ ਕੀਤਾ ਸੀਗਾ।
ਹਾਂ ਦੱਸੋ ਭੈਣ ਜੀ।
ਉਹ ਮੈਂ ਕਹਿੰਦੀ ਸੀ ਭੈਣ ਜੀ, ਅਸੀਂ ਨਾ ਸਲਾਹ ਕੀਤੀ ਸੀ
ਹੂੰ।
ਤੇ ਜਵਾਕਾਂ ਨੂੰ ਹੋਸਟਲ ਚ ਲਾਤਾ। ਇਹਦਾ ਨਾਨਾ ਕਹਿੰਦਾ ਵੀ ਉੱਥੇ ਚੱਲ ਜਵਾਕਾਂ ਦੀ ਜ਼ਿੰਦਗੀ ਬਣ ਜੂਗੀ, ਵਧੀਆ ਪੜ੍ਹਾਈ ਹੁੰਦੀ ਆ ਹੋਸਟਲ 'ਚ।
ਅੱਛਾ ਭੈਣ ਜੀ।
ਹਾਂ, ਤਾਂ ਕਰਕੇ ਹੁਣ ਹੋਸਟਲ 'ਚ ਲਾਤਾ। ਫਿਰ ਮੈਂ ਕਿਹਾ ਚੱਲ ਮੈਂ ਭੈਣ ਜੀ ਨੂੰ ਦੱਸਦਾ, ਵਾਧੂ ਫਿਕਰ ਕਰਨਗੇ। ਤੇ ਜਦੋਂ ਤੁਸੀਂ ਜਾਣਾ ਹੋਇਆ ਦੱਸ ਦਿਓ, ਮਿਲਾ ਲਿਆਵਾਂਗੇ ਤੁਹਾਨੂੰ, ਨਾਲ ਹੀ ਲੈ ਜਾਂਗੇ ਅਸੀਂ।
ਠੀਕ ਹੈ ਭੈਣ ਜੀ।
ਹਾਂ, ਅਸੀਂ ਮੁੰਡੇ ਨੂੰ ਵੀ ਫੋਨ ਲਾ ਕੇ ਪੁੱਛਿਆ ਸੀਗਾ, ਉਹ ਕਹਿੰਦਾ ਮੰਮੀ, ਕਹਿੰਦਾ ਜਵਾਕਾਂ ਦੀ ਜ਼ਿੰਦਗੀ ਬਣ ਜੂਗੀ, ਇੱਥੇ ਕਿਹੜੀਆਂ ਪੜ੍ਹਾਈਆਂ ਨੇ।
ਹੂੰ।
ਕਹਿੰਦੇ ਤੁਸੀਂ ਕੀ ਮੰਗਦੇ ਹੋ? ਕਹਿੰਦਾ ਉੱਥੇ ਹੀ ਲਾ ਦਿਓ, ਖਰਚਾ ਆਊਗਾ ਥੋੜਾ ਜਿਹਾ ਵੱਧ, ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਜਵਾਕਾਂ ਵਾਸਤੇ ਫਿਰਦਾ ਮੈਂ ਕਮਾਉਂਦਾ, ਕਹਿੰਦਾ ਮੈਂ ਆਪੇ ਲਾ ਦੂੰ ਖਰਚੇ ਖੁਰਚੇ ਦੀ, ਤੁਸੀਂ ਫਿਕਰ ਨਾ ਕਰਿਓ।
ਅੱਛਾ, ਇਹਦੇ ਮਾਮੇ ਨੇ ਫਿਰ ਉਹ ਕਰਿਆ ਹੈ?
ਹਾਂ, ਉਹਦਾ ਮਾਮੇ ਨੇ ਵੀ, ਮੇਰੇ ਮੁੰਡੇ ਨੇ, ਉਹ ਕਹਿੰਦਾ ਮੰਮੀ ਕੋਈ ਗੱਲ ਨਹੀਂ, ਕਹਿੰਦਾ ਮੇਰੇ ਆਪਣੇ ਜਵਾਕ ਨੇ ਇਹ, ਮੇਰੀ ਭੈਣ ਦੇ ਨਾ ਸਮਝੋ ਤੁਸੀਂ, ਕਹਿੰਦਾ ਮੈਨੂੰ ਆਪਦੇ ਬਥੇਰੇ ਪਿਆਰੇ ਨੇ, ਕਹਿੰਦਾ ਮੇਰੇ ਭਾਣਜੇ ਭਾਣਜੀ, ਤੇ ਕਹਿੰਦਾ ਤੁਸੀਂ ਇਹਨਾਂ ਦੀ ਕਿਉਂ ਉਰੇ ਪੜ੍ਹਾਈ ਦੀ ਵਾਸਤਾ ਨਹੀਂ ਚੱਜ ਨਾਲ, ਕਿਉਂ ਜਵਾਕਾਂ ਦੀ ਜ਼ਿੰਦਗੀ ਖਰਾਬ ਕੀਤੀ ਹੈ, ਕਹਿੰਦਾ ਹੋਸਟਲ ਚ ਲਾ ਦਿਓ, ਉੱਥੇ ਬਹੁਤ ਵਧੀਆ ਪੜ੍ਹਾਈ ਹੈ।
ਚੱਲ ਭੈਣ ਜੀ, ਫਿਰ ਜਿਵੇਂ ਤੁਹਾਡਾ ਹਨਾ ਜੀ ਕਰਿਆ ਫਿਰ ਔਕੜ ਕਰ ਲਿਆ, ਕੋਈ ਗੱਲ ਨਹੀਂ, ਮੈਂ ਤਾਂ ਤੁਹਾਨੂੰ ਜਮੇ ਹੀ ਨਹੀਂ ਕਹਿੰਦੀ, ਚੱਲ ਤੁਹਾਡੇ ਵੀ ਤਾਂ ਜਵਾਕ ਹੀ ਨੇ।
ਹਾਂ, ਤੇ ਫਿਰ ਇਹਦਾ ਨਾਨਾ, ਜਵਾਕਾਂ ਦਾ ਨਾਨਾ ਵੀ ਕਹਿੰਦਾ ਸਹੀ ਗੱਲ ਹੈ ਮੁੰਡੇ ਦੀ, ਕਹਿੰਦਾ ਆਪਾਂ ਉੱਥੇ ਹੀ ਲਾ ਦਿੰਦੇ ਆ। ਫਿਰ ਸਲਾਹ ਜੀ ਕਰਕੇ ਸਾਰੇ ਟੱਬਰ ਨੇ ਤੇ ਫਿਰ ਅਸੀਂ ਨੇ ਉੱਥੇ ਹੋਸਟਲ ਚ ਲਾ ਦੇ ਦੋਨੇ ਬੱਚੇ।
ਠੀਕ ਆ ਭੈਣ ਜੀ।
ਹਾਂ, ਦੱਸ ਦਿਓ ਭੈਣ ਜੀ ਜਦੋਂ ਵੀ ਤੁਹਾਡਾ ਚਿੱਤ ਕਰਿਆ ਨਾ, ਤੇ ਬੇਝਿਜਕ ਹੋ ਕੇ ਸਾਨੂੰ ਦੱਸ ਦਿਓ, ਅਸੀਂ ਤੈਨੂੰ ਇੱਥੋਂ ਆ ਕੇ ਲੈ ਜਾਂਗੇ। ਤੇ ਜੇ ਸਾਡੇ ਕੋਲੇ ਆ ਸਕਦੇ ਹੋ ਤੁਸੀਂ ਉੱਥੇ ਆ ਜਿਓ, ਨਹੀਂ ਸਾਨੂੰ ਫੋਨ ਕਰ ਦਿਓ, ਤੈਨੂੰ ਇੱਥੋਂ ਘਰੋਂ ਆ ਕੇ ਲੈ ਜਾਂਗੇ ਤੇ ਤੈਨੂੰ ਮਿਲਾ ਲਿਆਵਾਂਗੇ ਜਵਾਕਾਂ ਨਾਲ।
ਮੈਂ ਤਾਂ ਅੱਜ ਯਾਦ ਕਰਦੀ ਸੀ ਜਵਾਕਾਂ ਨੂੰ, ਮੈਂ ਕਿਹਾ ਗਿਆ ਨੂੰ ਕਿੰਨੇ ਦਿਨ ਹੋ ਗਏ ਵੀ ਜੀ ਜਾਣੀ ਲੱਗਦਾ ਵੀ ਨਹੀਂ, ਚੱਲ ਜਵਾਕਾਂ ਦੇ ਆਹਾਰ ਨਾਲ ਰੋਟੀ ਖਾ ਬਣਾ ਲੈਂਦੀ, ਜਿਹੜੇ ਜਵਾਕਾਂ ਦਾ ਜੀ ਕਰਦਾ ਚੱਲ ਕੋਈ ਚੀਜ਼ ਬਣਾ ਕੇ ਦੇ ਦਿੰਦੀ।
ਹਾਂ ਹਾਂ ਹਾਂ, ਉਹ ਤਾਂ ਹੁੰਦਾ ਹੀ ਹੈ ਭੈਣ ਜੀ, ਅੱਗੇ ਖਾਣੇ ਨਾਲ ਹੀ ਰੌਣਕਾਂ ਨੇ ਘਰ 'ਚ, ਦੇਖਣ ਨੂੰ ਤੈਨੂੰ ਹੈ ਵੀ ਕੀ ਤੀ। ਫਿਰ ਅਸੀਂ ਵੀ ਜਵਾਕਾਂ ਦੇ ਮੂੰਹ ਕਣੀਆਂ ਦੇਖਿਆ, ਮਹਾਂ ਚੱਲ ਜਵਾਕਾਂ ਦੀ ਜ਼ਿੰਦਗੀ ਬਣ ਜੂਗੀ ਭਾਈ, ਹੈਨਾ।
ਉਹ ਤਾਂ ਭੈਣ ਜੀ ਜਵਾਕਾਂ ਦਾ ਜੀ ਤਾਂ ਲੱਗਿਆ ਹੋਇਆ ਸੀ ਵਧੀਆ ਨਾ।
ਹਾਂ ਹਾਂ ਭੈਣ ਜੀ, ਜਵਾਕਾਂ ਨੇ ਤਾਂ ਜੀ ਲਾ ਲਿਆ ਉੱਥੇ ਤਾਂ ਬਥੇਰੀ ਸਹੂਲਤਾਂ ਨੇ, ਇਹੀ ਜੀ ਕੋਈ ਗੱਲ ਨਹੀਂ ਹੈਗੀ, ਤੂੰ ਫਿਕਰ ਨਾ ਕਰ। ਤੇ ਉੱਥੇ ਬਥੇਰੀ ਰਹਿਣੀ ਸਹਿਣੀ ਬਾਹਲੀ ਸਹੂਲਤਾਂ ਨੇ ਉੱਥੇ ਤਾਂ, ਆਪਾਂ ਕੋਈ ਐ ਥੋੜੀ ਮਾੜੀ ਜਗ੍ਹਾ ਤੇ ਥੋੜੀ ਲਾਏ ਨੇ।
ਨਾ ਨਾ, ਚੱਲ ਭੈਣ ਜੀ, ਮੈਂ ਹੁਣ ਐ ਥੋੜੋ ਕਹਿਣੀ ਵੀ ਤੁਸੀਂ ਮਾੜੀ ਜਗ੍ਹਾ ਤੇ ਲਾਏ ਨੇ। ਚਲੋ ਹੁਣ ਤੁਹਾਡਾ ਆਪਦਾ ਖੂਨ ਹੈ, ਮੈਂ ਤੁਹਾਨੂੰ ਐ ਥੋੜੋ ਕਹਿਣੀ ਵੀ ਕਿਉਂ ਲਾਏ ਨੇ।
ਹਾਂ ਹਾਂ
ਚੱਲ ਵਧੀਆ ਭੈਣ ਜੀ, ਆਪਾਂ ਤਾਂ ਜਵਾਨ ਬੱਚਿਆਂ ਦੀ ਜ਼ਿੰਦਗੀ ਵਾਸਤੇ ਹੀ ਫਿਰਦੇ ਹਾਂ।
ਹਾਂ, ਤਾਂ ਹੀ ਕਹਿੰਦੇ ਸੀ ਭੈਣ ਜੀ, ਮੈਂ ਕਿਹਾ ਚਲੋ ਫਿਕਰ ਨਾ ਕਰਿਓ।
ਹੂੰ। ਹੂੰ।
ਤੇ ਕੋਈ ਗੱਲ ਨੀ, ਗੱਲ ਗੁੱਲ ਕਹਿ ਦਾਂਗੇ, ਮੈਂ ਵੀ ਕਹੂੰਗੀ ਜਵਾਕਾਂ ਨਾਲ ਆਥਣੇ ਜੇ ਗੱਲ ਕਰਾਂਗੇ ਅਸੀਂ, ਜਦੋਂ ਕਹਾਂਗੇ ਵੀ ਤੇਰੀ ਦਾਦੀ ਨਾਲ ਗੱਲ ਕਰ ਲਿਓ ਉੱਧਰ। ਇੱਕ ਤਾਂ ਫੋਨ ਫੋਨ ਕਰ ਨੀ ਦਿੰਦੇ ਇੰਨੇ, ਵੈਸੇ ਉਹਨਾਂ ਦਾ ਵੀ ਟਾਈਮ ਟੇਬਲ ਜਿਹਾ ਬੰਨਿਆ ਹੁੰਦਾ ਹੈਗਾ।
ਅੱਛਾ ਅੱਛਾ।
ਹਾਂ, ਇਹ ਹੁਣ ਇਹ ਉਰੇ ਵਾਲੇ ਕੰਮ ਥੋੜ੍ਹੀ ਨੇ ਵੀ ਜਦੋਂ ਚਿੱਤ ਕਰਿਆ ਉਹਦੀ ਫੋਨ ਲਾ ਲਿਆ, ਜੇ ਚਿੱਤ ਕਰਿਆ ਉਹਦੀ ਫੋਨ ਲਾ ਲਿਆ। ਉੱਥੇ ਨੀ, ਉੱਥੇ ਤਾਂ ਰੂਲ ਹੁੰਦੇ ਨੇ ਨਾ ਉਹਨਾਂ ਦੇ।
ਹੂੰ, ਨਾ।
ਤੇ ਉਹਨਾਂ ਦੇ ਹਿਸਾਬ ਨਾਲ ਚੱਲਣਾ ਪੈਂਦਾ ਫਿਰ ਜਵਾਕਾਂ ਨੂੰ ਵੀ।
ਕੋਈ ਨਾ ਭੈਣ ਜੀ, ਫਿਰ ਮੈਂ ਕੋਈ ਨਾ, ਜਿੱਦੇ ਤੁਸੀਂ ਜਾਓਗੇ ਚੱਲ ਮੈਨੂੰ ਫੋਨ ਕਰ ਦਿਓ, ਆਪਾਂ ਮਿਲ ਆਵਾਂਗੇ।
ਹਾਂ ਹਾਂ ਹਾਂ, ਨਾ ਕੋਈ ਗੱਲ ਨੀ ਭੈਣ ਜੀ, ਤੈਨੂੰ ਮਿਲਾ ਲਿਆਵਾਂਗੇ ਲਿਜਾ ਕੇ ਨਾਲ।
ਹੂੰ ਹੂੰ, ਚੱਲ ਇਹੀ ਹੁੰਦਾ ਭੈਣ ਜੀ।
ਹਾਂ ਹਾਂ, ਫਿਕਰ ਨਾ ਕਰੋ ਤੁਸੀਂ ਵੈਸੇ। ਜਿਹੜਾ ਕੁਛ ਹੋ ਗਿਆ ਭਾਈ ਹੋ ਗਿਆ, ਹੁਣ ਭੁੱਲਿਆ ਤਾਂ ਉਹ ਜਾ ਸਕਦਾ ਨਹੀਂ ਹੈਗਾ ਸਾਰੀ ਉਮਰ।
ਹੂੰ, ਨਾ ਕੋ ਨਾ ਚੱਲ ਫਿਕਰ ਤਾਂ ਭੈਣ ਜੀ ਹੁਣ ਕੀ ਆ, ਚਲੋ ਹੁਣ ਚੱਲ।
ਆਈ ਹਾਂ, ਆਈ ਸੋਚਦੇ ਆ ਵੀ ਚੱਲ ਜਵਾਕ ਤਾਂ ਨਹੀਂ ਰੋਲਨੇ ਹੈਗੇ, ਇਹਨਾਂ ਦੀ ਤਾਂ ਬਣਾ ਲਈਏ ਜ਼ਿੰਦਗੀ।
ਹਾਂ ਹਾਂ, ਨਾ ਚੱਲ ਠੀਕ ਆ ਭੈਣ ਜੀ, ਕਿਵੇਂ ਤੁਹਾਨੂੰ ਚੱਲ ਲੋਟ ਲੱਗੇ ਆਪਣ ਕਰ ਲਿਆ ਹਨਾ।
ਹਾਂ ਠੀਕ ਭੈਣ ਜੀ, ਠੀਕ।
ਹਾਂ ਠੀਕ ਆ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ।
ਚਲੋ ਹੁਣ ਤਾਂ ਕਹਿੰਦੇ ਸੋਹਣਾ ਕੰਮ ਕਰਿਆ, ਹੁਣ ਜਵਾਕਾਂ ਨੂੰ ਉੱਥੇ ਲਾ ਲਿਆ, ਹੋਸਟਲ ਚ ਲਾ ਤਾ, ਚੱਲ ਬੱਚਿਆਂ ਦੀ ਜ਼ਿੰਦਗੀ ਬਣ ਜੂਗੀ। ਜਾਨੀ ਹੈ ਇਹ ਤਾਂ ਔਖਾ ਚਲੋ ਫਿਰ ਆਪਦੇ ਲਾਡ ਨਾਲ ਜਵਾਕ ਪੜ੍ਹਦੇ ਵੀ ਨਹੀਂ ਹੈਗੇ। ਚਲੋ ਉਹਨਾਂ ਤੇ ਹੁਣ ਐਂ ਅੱਡੋ ਅੱਡੀ ਸਲਾਹਾਂ ਹੁੰਦੀਆਂ ਨੇ ਜਿਵੇਂ ਆਪਣਾ। ਠੀਕ ਆ, ਚਲ ਚੰਗਾ, ਮੈਂ ਤਾਂ ਫਿਰ ਹੁਣ ਕੰਮ ਕਰਦੀ ਹੁਣ ਜਵਾਕ ਤਾਂ।